ਦਾ ਪ੍ਰਬੰਧ ਕਰੋ, ਬੰਦ ਕਰੋ, ਬੰਦ ਕਰੋ। ਮਾਰਦੇ ਭੁੱਖੇ ਹਾਏ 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 ਹਾਏ, ਮਾਰਦੇ ਭੁੱਖੇ ਹਾਏ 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 ਹਾਏ। ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਕੱਚੇ ਕੰਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਠੇਕੇਦਾਰੀ ਸਿਸਟਮ ਬੰਦ ਕਰੋ। ਸਰਕਾਰ ਹਾਏ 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 ਹਾਏ। ਮੰਨੀਆਂ ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਮੰਨੀਆਂ ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭ੍ਰਿਸ਼ਟ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੱਚੇ ਕਾਮਿਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਕਹੇਗੀ ਖਾੜਕੂ ਜੰਮੇ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇੱਕੀ ਦੁੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਪੰਜਾਬ ਸਰਕਾਰ ਹਾਏ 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 ਹਾਏ। ਕਰੋ ਸਿਆਪਾ ਹਾਏ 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 ਹਾਏ। ਜ਼ੋਰ ਦੀ ਪਿੱਟੋ ਹਾਏ ਹਾਏ।
ਹਾਂਜੀ ਸਰ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਹਰਕੇਸ਼ ਕੁਮਾਰ ਵਿੱਕੀ ਹੈ ਜੀ, ਪੰਜਾਬ ਰੋਡਵੇਜ਼ ਪਨਬਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਪੱਚੀ ਗਿਆਰਾਂ ਸੀਨੀਅਰ ਮੀਤ ਪ੍ਰਧਾਨ ਹੈ ਜੀ।
ਧਰਨਾ ਕਿੱਥੇ ਲਾਇਆ, ਕੀ ਕਰਨਾ ਜੀ?
ਇਹ ਧਰਨਾ ਅੱਜ ਸਾਡਾ ਪੂਰੇ ਪੰਜਾਬ ਦੇ ਵਿੱਚ ਹੈ ਜੀ। ਲਗਭਗ ਸਤਾਈ ਡਿਪੂਆਂ ਦੇ ਵਿੱਚ ਸਾਡਾ ਜਿਹੜਾ ਪ੍ਰੋਟੈਸਟ ਹੈ, ਗੇਟ ਰੈਲੀਆਂ ਅੱਜ ਹੋ ਰਹੀਆਂ ਨੇ ਜੀ।
ਮੰਗ ਕੀ ਹੈ ਤੁਹਾਡੀ?
ਮੰਗ ਸਾਡੀ ਜਿਵੇਂ ਕੱਚੇ ਕਾਮੇ ਪੱਕੇ ਕਰਨਾ, ਠੇਕੇਦਾਰੀ ਸਿਸਟਮ ਬੰਦ ਕਰਨਾ, ਵਿਭਾਗ ਦੀਆਂ ਆਪਣੀਆਂ ਬੱਸਾਂ ਪਾਉਣੀਆਂ, ਜਿਹੜੇ ਕੱਢੇ ਹੋਏ ਮੁਲਾਜ਼ਮ ਨੇ ਬਲੈਕ ਲਿਸਟ, ਅਪੀਲ ਰਿਜੈਕਟ, ਉਹਨਾਂ ਨੂੰ ਡਿਊਟੀ ਤੇ ਪਾਉਣਾ। ਨਾਲ ਦੀ ਨਾਲ ਸਾਡੀ ਇੱਕ ਮੰਗ ਹੋਰ ਹੈਗੀ, ਜਿਵੇਂ ਕਿ ਸਰਕਾਰ ਵੱਲੋਂ ਸਾਡੀਆਂ ਪਿੱਛੇ ਪ੍ਰੋਟੈਸਟ ਹੋਏ ਆ, ਸਾਡੇ ਧਰਨੇ, ਹੜਤਾਲਾਂ, ਸੰਘਰਸ਼ ਉਲੀਕੇ ਨੇ ਅਸੀਂ, ਉਹਨਾਂ ਦੇ ਵਿੱਚ ਸਾਡੀ ਸਰਕਾਰ ਨਾਲ ਮੀਟਿੰਗਾਂ ਹੋਈਆਂ ਨੇ। ਉਹ ਮੀਟਿੰਗਾਂ ਦੇ ਵਿੱਚ ਸਰਕਾਰ ਸਾਡੀਆਂ ਜਿਹੜੀਆਂ ਮੰਗਾਂ ਮੰਨ ਲੈਂਦੀ ਹੈ, ਉਹਨਾਂ ਦੇ ਲੈਟਰ ਵੀ ਕੱਢ ਦਿੰਦੀ ਹੈ, ਪਰ ਜਿਹੜੀ ਸਾਡੇ ਮੈਨੇਜਮੈਂਟ ਦੇ ਅਧਿਕਾਰੀ ਨੇ ਪੀਆਰਟੀਸੀ ਦੇ, ਉਹ ਮੰਗਾਂ ਨੂੰ ਜਿਹੜਾ ਉਹ ਲਾਗੂ ਨਹੀਂ ਕਰਦੇ, ਸਰਕਾਰ ਦੇ ਦਿੱਤੇ ਆਰਡਰਾਂ ਨੂੰ ਨਹੀਂ ਮੰਨਦੇ, ਕਹਿਣ ਦਾ ਭਾਵ। ਤੇ ਉਹ ਮੰਗਾਂ ਦੇ ਤਹਿਤ ਵੀ ਸਾਡਾ ਜਿਹੜਾ ਉੱਨੀ ਤਰੀਕ ਨੂੰ ਪ੍ਰੋਗਰਾਮ ਆ, ਉਹ ਹੈੱਡ ਆਫਿਸ ਦੇ ਅੱਗੇ ਹੈ ਜੀ। ਲਗਭਗ ਪਨਬੱਸ ਤੇ ਪੀਆਰਟੀਸੀ ਦੇ ਸਾਰੇ ਡਿਪੂਆਂ ਦੇ ਵੱਡੀ ਗਿਣਤੀ ਦੇ ਵਿੱਚ ਸਾਥੀ ਉੱਥੇ ਉਸ ਸੰਬੰਧ ਦੇ ਵਿੱਚ ਪਹੁੰਚ ਰਹੇ ਨੇ। ਅਪੀਲ ਕਰਦੇ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਵੀ ਉੱਨੀ ਤਰੀਕ ਤੋਂ ਪਹਿਲਾਂ ਪਹਿਲਾਂ ਜਿਹੜੇ ਲੈਟਰ ਨੇ ਉਹ ਜਾਰੀ ਕੀਤੇ ਜਾਣ, ਤਾਂ ਜੋ ਅਸੀਂ ਆਪਣੇ ਵਰਕਰ ਸਾਥੀਆਂ ਨੂੰ, ਆਪਣੇ ਭਰਾਵਾਂ ਨੂੰ ਸਮਝਾ ਸਕੀਏ। ਨਹੀਂ ਤਾਂ ਅਸੀਂ ਮਜਬੂਰ ਹੋਵਾਂਗੇ, ਉੱਨੀ ਤਰੀਕ ਨੂੰ ਅਸੀਂ ਵੱਡੀ ਗਿਣਤੀ ਦੇ ਵਿੱਚ ਉੱਥੇ ਜਾ ਕੇ ਸੰਘਰਸ਼ ਕਰਾਂਗੇ।
ਕਿੰਨੇ ਸਮੇਂ ਲਈ ਬੈਠੋਗੇ ਅੱਜ?
ਅੱਜ ਸਾਡੀ ਦਸ ਤੋਂ ਬਾਰਾਂ ਦੀ ਗੇਟ ਰੈਲੀ ਹੈ ਜੀ।
ਦਸ ਤੋਂ ਬਾਰਾਂ ਪੂਰੇ ਪੰਜਾਬ ਦੇ ਵਿੱਚ ਜਿੱਥੇ ਵੀ ਪਨਬਸ ਦਾ ਅੱਡਾ, ਪੀਆਰਟੀਸੀ ਦਾ ਅੱਡਾ ਜਾਂ ਪੰਜਾਬ ਰੋਡਵੇਜ਼ ਦਾ ਅੱਡਾ, ਹਰੇਕ ਅੱਡੇ ਦੇ ਵਿੱਚ ਅੱਜ ਕੱਚੇ ਕਾਮੇ ਧਰਨਾ ਲਾਈ ਬੈਠੇ ਨੇ, ਧਰਨਾ ਲਾਉਣ ਨੂੰ ਮਜਬੂਰ ਨੇ, ਕਿਉਂਕਿ ਜਿਹੜੀਆਂ ਮੰਗਾਂ ਸਾਡੀਆਂ ਵਾਜਬ ਨੇ ਉਹ ਮਾਣਯੋਗ ਮੁੱਖ ਮੰਤਰੀ ਸਾਹਿਬ ਦੇ ਟੇਬਲ ਤੇ ਵੀ ਟੇਕਟ ਹੋ ਚੁੱਕੀਆਂ ਨੇ। ਉਹਨਾਂ ਨੇ ਵੀ ਕਿਹਾ ਵੀ ਇੱਕ ਮਹੀਨੇ ਦੇ ਵਿੱਚ ਵਿੱਚ ਤੁਹਾਡਾ ਜਿਹੜਾ ਮਸਲਾ ਉਹਦਾ ਹੱਲ ਕਰਾਂਗੇ। ਲਗਭਗ ਸੱਤ ਤੋਂ ਅੱਠ ਮਹੀਨੇ ਬੀਤ ਚੁੱਕੇ, ਕੋਈ ਪਾਲਿਸੀ ਨਹੀਂ ਬਣ ਕੇ ਆਈ, ਜਿਸ ਕਰਕੇ ਕੱਚੇ ਕਾਮੇ ਅੱਜ ਫਿਰ ਦੁਬਾਰਾ ਹੜਤਾਲ ਧਰਨੇ ਕਰਨ ਲਈ ਮਜਬੂਰ ਨੇ।